ਪੰਜਾਬ 'ਚ ਹੜ੍ਹ ਕਾਰਨ ਇੱਕ ਵਿਅਕਤੀ ਦੀ ਹੋਈ ਮੌਤ। ਮੁੱਖ ਮੰਤਰੀ ਭਗਵੰਤ ਮਾਨ ਅਤੇ MLA ਜਸਵੀਰ ਰਾਜਾ ਨੇ ਪ੍ਰਗਟਾਇਆ ਦੁੱਖ। ਹੜ੍ਹ ਦੇ ਪਾਣੀ 'ਚ ਡੁੱਬਣ ਕਾਰਨ ਵਿਅਕਤੀ ਦੀ ਗਈ ਜਾਨ। ਟਾਂਡਾ ਉੜਮੁੜ ਦੇ ਪਿੰਡ ਸਲੇਮਪੁਰ ਰੜਾ ਮੰਡ ਵਿਖੇ ਇੱਕ ਵਿਅਕਤੀ ਦੀ ਹੜ੍ਹ ਦੇ ਪਾਣੀ ਦੇ ਵਿੱਚ ਡੁੱਬਣ ਕਾਰਨ ਮੌਤ ਹੋ ਗਈ। ਤਾਂ ਪੀੜਤ ਪਰਿਵਾਰਿਕ ਮੈਂਬਰਾਂ ਨਾਲ ਦੁੱਖ ਦਾ ਪ੍ਰਗਟਾਵਾ ਕਰਨ ਦੇ ਲਈ MLA ਜਸਵੀਰ ਸਿੰਘ ਰਾਜਾ ਪਹੁੰਚੇ। ਇਸ ਮੌਕੇ ਉਹਨਾਂ ਦੱਸਿਆ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ ਅਤੇ ਪੰਜਾਬ ਸਰਕਾਰ ਵੱਲੋਂ ਮੌਤ ਦਾ ਸ਼ਿਕਾਰ ਹੋਏ ਵਿਅਕਤੀ ਦੇ ਪਰਿਵਾਰਿਕ ਮੈਂਬਰਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇਗਾ। ਇਸ ਮੌਕੇ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਹੜ੍ਹਾਂ ਦੇ ਪਾਣੀ ਤੋਂ ਦੂਰ ਰਹਿਣ। ਜ਼ਿਕਰਯੋਗ ਹੈ ਕਿ ਬਿਆਸ ਦਰਿਆ ਦੇ ਪਾਣੀ ਕਾਰਨ ਪਿੰਡ ਹੜ੍ਹਾਂ ਦੇ ਵਿੱਚ ਘਿਰ ਚੁੱਕੇ ਹਨ, ਪਰ ਲੋਕ ਪਾਣੀ ਦੇ ਵਿੱਚ ਜਾਣ ਤੋਂ ਗੁਰੇਜ਼ ਨਹੀਂ ਕਰ ਰਹੇ। ਇਸ ਮੌਕੇ ਵਿਧਾਇਕ ਰਾਜਾ ਦੇ ਨਾਲ ਸਾਬਕਾ ਚੇਅਰਮੈਨ ਹਰਮੀਤ ਸਿੰਘ ਔਲਖ, ਡੀਐਸਪੀ ਦਵਿੰਦਰ ਸਿੰਘ ਬਾਜਵਾ ਤੇ ਹੋਰ ਅਧਿਕਾਰੀ ਵੀ ਮੌਜੂਦ ਸਨ।
ਐਕਚੁਅਲੀ ਗੱਲ ਇਹ ਹੋਈ ਹੈ ਜੀ, ਇਹ ਮੁੰਡਾ ਡਰਾਈਵਰ ਸੀਗਾ ਔਰ ਵਧੀਆ ਤੈਰਾਕ ਸੀ, ਵਧੀਆ ਤੈਰ ਲੈਂਦਾ ਸੀਗਾ। ਪਰਸੋਂ ਇਹਨੇ ਸਾਰੀ ਲੇਬਰ ਕੱਢੀ ਆ ਟਰਾਲੀ ਤੇ ਉੱਥੋਂ ਫਾਰਮ ਤੋਂ। ਉੱਥੇ ਡੰਗਰ ਕੁਛ ਰਹਿ ਗਏ ਸੀ, ਇਹ ਡੇਲੀ ਪੱਠੇ ਪਾਉਣ ਜਾਂਦੇ ਸੀਗੇ ਸਵੇਰੇ। ਅੱਜ ਜਿਹੜਾ ਜਿੱਦਾਂ ਥੋੜ੍ਹਾ ਜਿਹਾ ਪਾਣੀ ਘੱਟ ਸੀਗਾ ਤੇ ਇਹ ਪੱਠੇ ਪਾਉਣ ਗਏ ਆ ਤੇ ਉੱਥੇ ਦੋ ਨਾਲ ਮੁੰਡਿਆਂ ਨੂੰ ਲੈ ਗਏ। ਜਦੋਂ ਇਹ ਪੱਠੇ ਪਾਉਣ ਗਏ ਆ ਤੇ ਜਦੋਂ ਪੱਠੇ ਪਾ ਕੇ ਵਾਪਸੀ ਪਿੰਡ ਵੱਲ ਨੂੰ ਵੱਧ ਰਹੇ ਸੀ ਤੇ ਉਧਰੋਂ ਬਾਹਰੋਂ ਕੋਈ ਬੰਦਾ ਆ ਰਿਹਾ ਸੀ ਪਰਲੇ ਬੰਨਿਓ ਦਰਿਆ ਵਾਲੀ ਸਾਈਡ। ਉਹਨੇ ਕਿਹਾ ਵਾ ਜੀ ਵੀ ਭਾਜੀ ਉੱਥੇ ਅੱਗੇ ਬੰਦੇ ਫਸੇ ਆ ਜੀ, ਜੇ ਤੁਸੀਂ ਉਹਨਾਂ ਦੀ ਹੈਲਪ ਕਰ ਸਕਦੇ ਹੋ ਤੇ ਕਰੋ। ਇਹਨਾਂ ਕੋਲ ਆਪਣਾ ਕੋਈ ਸੋਰਸ ਤੇ ਨਹੀਂ ਸੀਗਾ, ਪਰ ਇਹਨਾਂ ਨੇ ਦਲੇਰੀ ਕੀਤੀ, ਇਹਨਾਂ ਨੇ ਸੋਚਿਆ ਵੀ ਅਸੀਂ ਜਾ ਕੇ ਤੇ ਹੈਲਪ ਕਰਦੇ ਹਾਂ ਜੇ ਕੁਝ ਕਰ ਸਕੀਏ। ਜਦੋਂ ਅੱਗੇ ਗਏ ਆ, ਥੋੜ੍ਹਾ ਜਿਹਾ ਕੱਲ੍ਹ ਨੂੰ ਅੱਧਾ ਕਿਲੋਮੀਟਰ ਅੱਗੇ ਦਰਿਆ ਦੀ ਤਰਫ ਗਏ ਆ, ਉੱਥੇ ਇਹਨਾਂ ਨੇ ਦੇਖਿਆ ਵਾ ਵੀ ਪਾਣੀ, ਮੁੰਡੇ ਕਹਿੰਦੇ ਵੀ ਬਿਲਕੁਲ ਲੈਵਲ ਸੀ। ਸਾਨੂੰ ਸ਼ੱਕ ਪਿਆ ਵੀ ਉੱਥੇ, ਕਿਉਂਕਿ ਡੇਲੀ ਆਉਣ ਜਾਣ ਵਾਲੇ ਆ, ਅੱਗੇ ਤੱਕ ਦਰਿਆ ਤੱਕ ਮੁੰਡੇ ਜਾਂਦੇ ਆ ਖੇਤਾਂ 'ਚ। ਇਹਨਾਂ ਨੇ ਦੇਖਿਆ, ਕਹਿੰਦੇ ਭਾਜੀ ਹੋ ਸਕਦਾ ਇੱਥੇ ਪਾਣੀ ਡੂੰਘਾ ਹੋਵੇ। ਉਹਨੂੰ ਜਿਹਦਾ ਕੌਨਫੀਡੈਂਸ ਸੀਗਾ, ਉਹ ਕਹਿੰਦਾ ਤੁਸੀਂ ਵੇਟ ਕਰੋ, ਤੁਸੀਂ ਥੋੜ੍ਹਾ ਜਿਹਾ ਪਿੱਛੇ ਰਹੋ, ਮੈਂ ਦੇਖਦਾ ਪਾਣੀ ਕਿੰਨਾ ਕੁ ਹੈਗਾ ਅੱਗੇ। ਉੱਥੇ ਹਾਲਾਤ ਜਿੱਦਾਂ ਰੋੜਾਂ ਪਈਆਂ ਵਾ ਦਰਿਆ ਦੀਆਂ ਜੀ, ਉੱਥੋਂ ਉਹਦਾ ਪੈਰ ਸਲਿੱਪ ਕੀਤਾ। ਪੈਰ ਸਲਿੱਪ ਕਰਕੇ ਉੱਥੋਂ ਥੋੜ੍ਹੀ ਰੋੜ ਜ਼ਿਆਦਾ ਸੀ, ਉਹਨੇ ਕੋਸ਼ਿਸ਼ ਕੀਤੀ ਆ, ਮੁੰਡੇ ਕਹਿੰਦੇ ਉਹਨੇ ਹੱਥ ਪੈਰ ਮਾਰੇ ਆ, ਕੋਈ ਦੋ ਚਾਰ ਮਿੰਟ ਤੈਰਨ ਦੀ ਕੋਸ਼ਿਸ਼ ਕੀਤੀ ਆ। ਪਾਣੀ ਦਾ ਫਲੋ ਜਿੱਦਾਂ ਪਰਲੀ ਸਾਈਡ ਸੀ, ਉਹਨੂੰ ਪਰਲੀ ਸਾਈਡ ਹੀ ਪਾਣੀ ਦਾ ਫਲੋ ਲੈ ਗਿਆ, ਇਹ ਉਹਨੂੰ ਬਚਾ ਨਹੀਂ ਸਕੇ ਜੀ।
ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਇਸ ਮਾਮਲੇ 'ਚ?
ਪ੍ਰਸ਼ਾਸਨ ਨਾਲ ਦੇਖੋ ਜੀ ਸਵੇਰ ਦੇ ਫੋਨ ਹੀ ਆ ਰਹੇ ਆ, ਹਰ ਆਫੀਸਰ ਦਾ ਫੋਨ ਆ ਰਿਹਾ, ਹਰ ਐਗਜ਼ੀਕਿਊਟਿਵ ਦਾ ਫੋਨ ਆ ਰਿਹਾ, ਵੀਹ ਮਿੰਟ ਵੇਟ ਕਰੋ ਜੀ, ਵੀਹ ਮਿੰਟ ਵੇਟ ਕਰੋ, ਵੀਹ ਮਿੰਟ ਵੇਟ ਕਰੋ। ਸਾਨੂੰ ਹੁਣ ਸਾਢੇ ਤਿੰਨ ਪੌਣੇ ਚਾਰ ਘੰਟੇ ਹੋ ਗਏ ਆ ਜੀ। ਕਿੰਨਾ ਮੰਦਭਾਗੀ ਆ ਸਾਡੇ ਵਾਸਤੇ ਵੀ ਸਾਡਾ ਸਾਰਾ ਹੀ ਏਰੀਆ ਜਿਹੜਾ ਵਾ ਦਰਿਆ ਦਾ, ਦਰਿਆ ਬੈਲਟ ਦਾ ਏਰੀਆ ਜੀ ਸਾਡਾ ਸਾਰਾ, ਸਾਡੇ ਕੋਲ ਇੱਕ ਵੀ ਬੋਟ ਨਹੀਂ ਹੈਗੀ ਐਮਰਜੈਂਸੀ ਵੀ ਜੇ ਸਾਡੇ ਕੱਲ੍ਹ ਨੂੰ ਬੰਦੇ ਨੂੰ ਕੁਝ ਹੋ ਜੇ ਤੇ ਉਹਨੂੰ ਸਰਵਾਈਵ ਕਰਾਉਣ ਵਾਸਤੇ ਕੌਣ ਬੈਠਾ ਜੀ। ਅਸੀਂ ਸਿਰਫ ਟੈਲੀਫੋਨਿਕ ਕਨਵਰਸੇਸ਼ਨ, ਕਿਸੇ ਨਾਲ ਪ੍ਰੈਕਟੀਕਲ ਗੱਲ ਨਹੀਂ ਹੋਈ, ਮਤਲਬ ਜੇ ਹੋਈ ਆ ਤੇ ਵੀਹ ਮਿੰਟ ਵੇਟ ਕਰ ਲਓ। ਵੀਹ ਮਿੰਟ ਕਰਦੇ ਕਰਦੇ ਸਾਡਾ ਅੱਧਾ ਪਿੰਡ ਇੱਥੇ ਜੁੜਿਆ ਵਾ, ਅਜੇ ਤੱਕ ਸਾਨੂੰ ਕੋਈ ਵੀ ਸਹਾਇਤਾ ਵਾਸਤੇ ਸਾਡੇ ਕੋਲ ਪਹੁੰਚਿਆ ਨਹੀਂ ਗਾ।
Chardikla Time TV ਲਈ ਟਾਂਡਾ ਉੜਮੁੜ ਤੋਂ ਅਰਜੁਨ ਜੈਨ ਦੀ ਖਾਸ ਰਿਪੋਰਟ।